ਬਹਿਣ ਵਾਲਿਆਂ ਨੂੰ ਵੀ ਕਹਿੰਦੇ ਆ, ਤੁਸੀਂ ਕੁਰਸੀਆਂ ਤੇ ਗੋਡੇ ਮੋੜ ਮੋੜ ਕੇ ਬੈਠੇ ਹੋ ਗੁਰੂ ਕੇ ਦਰਬਾਰ ਵਿੱਚ, ਜਦੋਂ ਫੱਟੇ ਤੇ ਪਾਓਗੇ ਤੁਹਾਡੀਆਂ ਲੱਤਾਂ ਸਿੱਧੀਆਂ ਹੋਣਗੀਆਂ। ਇਹ ਮੈਨੂੰ ਦੁੱਖ ਹੈ ਕਿ ਸਰਦਾਰ ਜਸਵੀਰ ਸਿੰਘ ਉਹਨਾਂ ਦੇ ਪਾਵਨ ਯਾਦ ਵਿੱਚ ਬੈਠੇ ਹੋਈਏ ਤੇ ਦੀਵਾਨ ਵਿੱਚ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਕੁਰਸੀਆਂ ਲੱਗੀਆਂ ਹੋਣ। ਕੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮੌਕੇ ਕੁਰਸੀਆਂ ਲੱਗਦੀਆਂ ਹੋਣਗੀਆਂ? ਕੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਸਮੇਂ ਕੁਰਸੀਆਂ ਲੱਗਦੀਆਂ ਹੋਣਗੀਆਂ? ਇਹ ਕੁਰੀਤੀ ਹੈ। ਮੈਨੂੰ ਆਉਂਦੇ ਸਾਲ ਭਾਵੇਂ ਬੁਲਾਓ ਜਾਂ ਨਾ ਬੁਲਾਓ, ਪਰ ਇਹ ਮਨਮਤ ਜੇ, ਇਹ ਗੁਰਮਤ ਨਹੀਂ। ਮੈਂ ਗੁੱਸੇ ਨਾਲ ਨਹੀਂ ਕਹਿ ਰਿਹਾ, ਮੈਂ ਜਜ਼ਬਾਤ ਨਾਲ ਨਹੀਂ ਕਹਿ ਰਿਹਾ, ਮੈਂ ਐਸ ਗੁਰੂ ਦਾ ਬੁਲਾਰਾ। ਇਹ ਕਹਿੰਦਾ ਹੋਏ ਇਕੱਤਰ ਮਿਲੋ ਮੇਰੇ ਭਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਮੈਨੂੰ ਕੁਰਸੀ ਡਾਏ ਲੱਭ ਕੇ ਵਿਖਾ ਦਿਓ, ਮੈਂ ਮਾਫੀ ਮੰਗ ਕੇ ਜਾਵਾਂਗਾ। ਕੁਰਸੀ ਡਾਏ ਕਿੱਥੇ ਲਿਖਿਆ ਹੈ? ਕੁਰਸੀ ਦਾ ਅਰਥ ਖੋਟੇ ਰਸ ਵਾਲੀ, ਇਹਦਾ ਇੱਕ ਵੀ ਪਾਵਾ ਟੁੱਟ ਗਿਆ, ਮਣਕੇ ਪਰਨੇ ਡਿੱਗ ਪਵਾਂਗੇ, ਲੇਕਿਨ ਸਫ ਦਾ ਪਾਵਾ ਨਹੀਂ।
ਕਿਸੇ ਗੁਰਦੁਆਰੇ ਜਾਓ, ਸੈਂਕੜੇ ਕੁਰਸੀਆਂ ਲੱਗੀਆਂ ਨੇ, ਪਿੱਛੇ ਚੰਗੇ ਭਲੇ ਲੋਕ ਜਿਨ੍ਹਾਂ ਦੀਆਂ ਲੱਤਾਂ ਕਾਇਮ ਨੇ, ਨੱਚਣਾ ਹੋਵੇ ਤੇ ਤਿੰਨ ਤਿੰਨ ਘੰਟੇ ਨੱਚ ਲੈਂਦੇ ਆ, ਗੁਰਦੁਆਰੇ ਆ ਕੇ ਕੁਰਸੀਆਂ ਤੇ ਬਹਿੰਦੇ ਆ। ਮੈਂ ਇੱਕ ਬੇਨਤੀ ਕਰਾਂਗਾ, ਇਹ ਗੁਰੂ ਦੀ ਖੁਸ਼ੀ ਬਿਲਕੁਲ ਨਹੀਂ ਮਿਲੇਗੀ। ਉਹਨਾਂ ਨੂੰ ਹੈਂਡੀਕੈਪ ਹੋਣ ਦਾ ਸ਼ੌਕ ਹੈ, ਇਹ ਸ਼ੌਕ ਹੈ ਸਾਡੀਆਂ ਲੱਤਾਂ ਟੁੱਟ ਜਾਣ। ਮੈਂ ਗੁੱਸੇ 'ਚ ਨਹੀਂ ਸ਼ਬਦ ਕਹਿ ਰਿਹਾ, ਦੁੱਖ ਲੱਗਦਾ।